ਜਿਹੜਾ ਕਹਿੰਦੇ ਸੀ ਪੁਲਿਸ ਵਾਲੇ ਕਿ ਏਆਈ ਹੈ ਛੁੱਟੀ ਜਾਣਾ ਪ੍ਰੂਫ ਕਰਦਾ ਹੈ ਏਆਈ ਨਹੀਂ ਮੈਂ ਚੈਲੰਜ ਕਰਦਾ ਹੁਣ ਵੀ ਕਿ ਇਹਦੀ ਇਨਕੁਆਇਰੀ ਹੋਵੇ ਆ ਸਾਰਾ ਜਿਹੜਾ ਏਆਈ ਕਹਿੰਦੇ ਆ ਨਾ ਆ ਸਾਰਾ ਅਸਲੀ ਚਿੱਠਾ ਸਾਹਮਣੇ ਆਊਗਾ ਜੇ ਇਹਦੀ ਫ੍ਰੀ ਐਂਡ ਫੇਅਰ ਇਨਕੁਆਇਰੀ ਹੋਏ ਤੇ ਮੈਂ ਕਹਿਣਾ ਚਾਹਣਾ ਅਸੀਂ ਅਖੀਰ ਤੱਕ ਜਾਵਾਂਗੇ ਹਰ ਕੋਟ ਦਾ ਦਰਵਾਜ਼ਾ ਖੜਾਂਗੇ ਜਦੋਂ ਤੱਕ ਐਸ ਐਸਪੀ ਦੇ ਮਕਦਮਾ ਨਹੀਂ ਹੁੰਦਾ ਤੇ ਅੰਦਰ ਨਹੀਂ ਹੁੰਦਾ ਕਿਉਂਕਿ ਜੋ ਧਜੀਆਂ ਇਹਨੇ ਕਾਨੂੰਨ ਨਹੀਂ ਅਣਾਈਆਂ ਉਹਦੀ ਸਜ਼ਾ ਹੁਣ ਮਿਲਣੀ ਪਊਗੀ ਇਸ ਵਿੱਚ 500 ਕਰੋੜ ਰੁਪਏ ਦਾ ਸੀਐਮ ਮਿਲ ਰਿਹਾ ਜੀ ਕਿਵੇਂ ਦੇਖ ਰਹੇ ਹੋ ਨਵਜੋਤ ਕੋਰ ਸਿੱਧੂ ਨੇ ਬੜੇ ਵੱਡੇ ਇਲਜ਼ਾਮ ਲਾਇਏ ਨੇ ਕਾਂਗਰਸ ਤੇ ਦੇਖੋ ਕਾਂਗਰਸ ਤਾਂ ਨਾਲ ਇੱਕ ਦੂਜੇ ਨੂੰ ਮਾਰਨ ਤੇ ਫਿਰਦੀ ਹੈ ਉਹ ਇੱਕ ਪਾਰਟੀ ਹੈ ਜਿਨੇ ਕਿਲਾ ਲੁੱਟਿਆ ਪੰਜਾਬ ਤੇ ਦੇਸ਼ ਨੂੰ ਉਹਨਾਂ ਨੇ ਮੈਂ ਹੁਣੀ ਕਿਹਾ ਸਾਰੇ ਕਾਂਗਰਸ ਦੇ ਮੁੱਖ ਮੰਤਰੀ ਦੇ ਨਾਂ ਲਿੱਤੇ ਹੈ ਮੈਂ ਤਾਂ ਕਹਿਣਾ ਜਿਨਾ ਅੱਖਾਂ ਮੀਚ ਕੇ ਪੰਜਾਬੀਓ ਕਾਲੀ ਦਲ ਦੇ ਝੰਡਾ ਝੁਲਣ ਲਾ ਦਿਓ ਕੋਈ ਟੈਨਸ਼ਨ ਨਹੀਂ ਹੋਵੇਗਾ ਇਹਦਾ ਸਿੰਘ ਜੀ ਝੋਣਾ ਕਿੱਥੇ ਜਾਏਗਾ ਜੀ ਹੁਣ ਅਗਲੀ ਪਾਰਟੀ ਕਿੱਥੇ ਜਾਏਗਾ ਜੀ